ਅੱਜ ਅਸੀਂ ਕੁੰਦਨਪੁਰੀ ਪੁਲੀ ਦਾ ਮਹੂਰਤ ਕੀਤਾ ਹੈ, ਜਿਹੜੀ ਇਹ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਨੂੰ ਬਹੁਤ ਬਹੁਤ ਚੰਗੀ ਤਰ੍ਹਾਂ ਹੱਲ ਕਰੇਗੀ। ਬਿਲਕੁਲ ਬਹੁਤ ਵੱਡੀ ਰਾਹਤ ਮਿਲਣੀ ਹੈ। ਇਹ ਜਿਹੜੀ ਦੂਸਰੀ ਰੋਡ ਚੱਲ ਗਈ, ਅਹ ਜਿਹੜੀ ਰੋਡ ਪਹਿਲੇ ਚੱਲ ਰਹੀ, ਉਹਦਾ ਟ੍ਰੈਫਿਕ ਘਟੇਗਾ ਔਰ ਲੋਕਾਂ ਦਾ ਟਾਈਮ ਬਚੇਗਾ ਔਰ ਤੇਲ ਦੀ ਬੜੀ ਵੱਡੀ ਬਚਤ ਹੋਏਗੀ।
ਮੈਂ ਇੱਕ ਗੱਲ ਜ਼ਰੂਰ ਕਹਾਂਗੀ ਕਿ ਇਹ ਉਹ ਦੂਰ ਅੰਦੇਸ਼ੀ ਦੇ ਉਦਘਾਟਨ ਨੇ ਜਿਹੜੇ ਆਮ ਉਦਘਾਟਨਾਂ ਨਾਲੋਂ ਹਟਕੇ ਨੇ। ਅਸੀਂ ਦੇਖਦੇ ਆਏ ਹਾਂ ਕਿੰਨੇ ਸਾਲਾਂ ਤੋਂ ਇਹ ਪੁਲੀ ਹੈ ਜਿਹੜੀ ਐਜ਼ it is ਖੜੀ ਸੀ। ਕਿੰਨੀਆਂ ਸਰਕਾਰਾਂ ਲੰਘ ਗਈਆਂ, ਪਰ ਕਿਸੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਜਦੋਂ ਬਰਸਾਤ ਦੇ ਦਿਨ ਆਉਂਦੇ ਨੇ ਤਾਂ ਉਦੋਂ ਕਿੰਨੀ ਦਿੱਕਤ ਹੁੰਦੀ ਹੈ ਇਸ ਪੁਲੀ ਦੇ ਨੀਵੇਂ ਹੋਣ ਕਰਕੇ।
ਔਰ ਮੈਂ ਕਹੂੰਗੀ, ਅੱਜ ਤੋਂ ਪਿਛਲੇ ਤੁਸੀਂ ਤਿੰਨ ਸਾਲ ਪਹਿਲੇ ਚਲ ਜਾਓ, ਇਸ ਏਰੀਆ ਦਾ ਹਾਲ ਸਭ ਨੂੰ ਪਤਾ ਕਿੰਨਾ ਬੁਰਾ ਹੁੰਦਾ ਸੀ ਤੇ ਅੱਜ ਇਹ ਏਰੀਆ ਕੰਪਲੀਟਲੀ ਬਦਲ ਚੁੱਕਿਆ। ਚਾਹੇ ਹੁਣ ਪੁਲੀ ਵੀ ਨਵੀਂ ਬਣ ਗਈ ਹੈ, ਸੜਕਾਂ ਵੀ ਬਣੀ ਹੈ, ਗ੍ਰੀਨ ਬੈਲਟ ਵੀ ਬਣੀ ਹੈ। ਇਹ ਜਿਹੜਾ ਸੀਨ ਹੈ ਬਿਲਕੁਲ ਕੰਪਲੀਟਲੀ ਚੇਂਜ ਹੋ ਚੁੱਕਿਆ ਔਰ ਇਹਦਾ ਸਾਰਾ ਕ੍ਰੈਡਿਟ ਸਾਡੇ ਐਮਐਲਏ ਜੀ ਨੂੰ ਜਾਂਦਾ ਹੈ।
ਪਹਿਲੀਆਂ ਸਰਕਾਰਾਂ ਨੇ ਤਾਂ ਕੋਈ ਕੰਮ ਕੀਤਾ ਹੀ ਨਹੀਂ ਆ। ਮੇਰੇ ਵਾਰਡ 'ਚ ਵੀ ਤੁਸੀਂ ਕਿੰਨੀ ਵਾਰੀ ਆਏ, ਕਿੰਨੇ ਮਹੂਰਤ ਹੋ ਰਹੇ ਆ ਤੇ ਸਾਰਾ ਨਾਰਥ ਦੀ ਡਿਵੈਲਪਮੈਂਟ ਐਮਐਲਏ ਸਾਹਿਬ ਕਰਾ ਰਹੇ, ਕਿਉਂਕਿ ਜਿਸ ਐਮਐਲਏ ਨੂੰ ਸ਼ੌਂਕ ਹੋਊਗਾ ਜਾਂ ਕੌਂਸਲਰ ਨੂੰ ਸ਼ੌਂਕ ਹੋਊਗਾ, ਉੱਥੇ ਹੀ ਕੰਮ ਦੀ ਡਿਵੈਲਪਮੈਂਟ ਹੁੰਦੀ ਹੈ। ਬਾਕੀ ਤਾਂ ਪੁਰਾਣੀਆਂ ਸਰਕਾਰਾਂ ਤੱਕ ਸੋ ਸੋ ਕੇ ਆਪਣਾ ਉਹਨਾਂ ਨੇ ਟਾਈਮ ਕੱਢਤਾ।
ਅੱਜ ਲੁਧਿਆਣਾ ਵਿਖੇ ਆਮ ਆਦਮੀ ਪਾਰਟੀ ਦੇ ਹਲਕਾ ਨਾਰਥ ਤੋਂ ਐਮਐਲਏ ਚੌਧਰੀ ਮਦਨ ਲਾਲ ਬੱਗਾ ਵੱਲੋਂ ਇੱਕ ਪੁਆਇੰਟ ਨੌਂ ਕਰੋੜ ਰੁਪਏ ਲਾਗਤ ਦੇ ਨਾਲ ਨਵੀਂ ਬਣੀ ਕੁੰਦਨਪੁਰੀ ਪੁਲੀ ਦਾ ਉਦਘਾਟਨ ਕੀਤਾ ਗਿਆ। ਉੱਥੇ ਇਸ ਮੌਕੇ ਸ਼੍ਰੀਮਤੀ ਪ੍ਰਿੰਸੀਪਲ ਇੰਦਰਜੀਤ ਕੌਰ ਵੀ ਮੌਜੂਦ ਰਹੇ, ਜਿਨ੍ਹਾਂ ਵੱਲੋਂ ਇਸ ਮੌਕੇ ਇਲਾਕਾ ਨਿਵਾਸੀਆਂ ਨੂੰ ਵਧਾਈ ਵੀ ਦਿੱਤੀ ਗਈ ਅਤੇ ਉੱਥੇ ਹੀ ਉਹਨਾਂ ਵੱਲੋਂ ਕਿਹਾ ਗਿਆ ਕਿ ਇਸ ਪੁਲੀ ਦੇ ਰਾਹੀਂ ਲੋਕਾਂ ਨੂੰ ਕਾਫੀ ਜ਼ਿਆਦਾ ਟ੍ਰੈਫਿਕ ਤੋਂ ਰਾਹਤ ਵੀ ਮਿਲੇਗੀ।
ਅੱਜ ਅਸੀਂ ਕੁੰਦਨਪੁਰੀ ਪੁਲੀ ਦਾ ਮਹੂਰਤ ਕੀਤਾ ਹੈ, ਜਿਹੜੀ ਇਹ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਨੂੰ ਬਹੁਤ ਬਹੁਤ ਚੰਗੀ ਤਰ੍ਹਾਂ ਹੱਲ ਕਰੇਗੀ, ਕਿਉਂਕਿ ਕਾਫੀ ਮੁਸ਼ਕਲ ਸੀ ਟ੍ਰੈਫਿਕ ਦੀ ਔਰ ਬਰਸਾਤਾਂ ਦੇ ਦਿਨਾਂ ਵਿੱਚ ਪੁਲੀ ਛੋਟੀ ਹੋਣ ਕਰਕੇ, ਨੀਵੀਂ ਹੋਣ ਕਰਕੇ ਨਾਲ ਦੇ ਇਲਾਕਿਆਂ ਨੂੰ ਬਹੁਤ ਵੱਡੀ ਦਿੱਕਤ ਆਉਂਦੀ ਸੀ। ਪਾਣੀ ਭਰ ਜਾਂਦਾ ਸੀ, ਗਾਰ ਭਰ ਜਾਂਦੀ ਸੀ, ਬੂਟੀ ਲੱਗ ਜਾਂਦੀ ਸੀ, ਉਹਦੇ ਨਾਲ ਪਾਣੀ ਬਾਹਰ ਹੋ ਕੇ ਚਲਾ ਜਾਂਦਾ ਸੀ। ਇਸ ਕਰਕੇ ਥੋੜਾ ਸਾਨੂੰ ਇਹ ਬੈਨੀਫਿਟ ਮਿਲਿਆ। ਪੁਲੀ ਨਵੀਂ ਬਣਨ ਕਰਕੇ ਸ਼ਹਿਰ ਦੀ ਪੱਚੀ ਪਰਸੈਂਟ ਟ੍ਰੈਫਿਕ ਜਿਹੜੀ ਹੈ, ਉਹਦੇ ਵਿੱਚ ਬਹੁਤ ਵੱਡੀ ਰਾਹਤ ਮਿਲੇਗੀ। ਔਰ ਜਿਹੜੀ ਆਪਾਂ ਦਰਿਆ ਦੇ ਨਾਲ ਰੋਡ ਬਣਾਈ ਸੀ ਦੂਸਰੀ, ਉਹ ਅੱਜ ਉਸ ਨੂੰ ਚਾਲੂ ਕਰਨ ਜਾ ਰਹੇ ਹਾਂ। ਉਹ ਰੋਡ ਚਾਲੂ ਹੋ ਜਾਏਗੀ। ਇਹ ਰੋਡ ਜਿਹੜੀ ਹੈ, ਜਿਹੜਾ ਰੋਡ ਤੇ ਪਹਿਲੀ ਜਿਹੜੀ ਪੁਰਾਣੀ ਰੋਡ ਬਣੀ ਹੋਈ ਹੈ, ਇਹਦੇ ਉੱਤੇ ਟ੍ਰੈਫਿਕ ਘਟੇਗਾ ਔਰ ਸ਼ਹਿਰ ਨੂੰ ਬਹੁਤ ਵੱਡੀ ਰਿਲੀਫ ਮਿਲੇਗੀ। ਅੱਜ ਮੈਂ ਜਿੱਥੇ ਮੁਬਾਰਕਬਾਦ ਦਿੱਤੀ, ਆਸ ਕਰਾਂਗਾ ਕਿ ਇੱਕ ਕਰੋੜ ਉੱਨੀ ਲੱਖ ਦੀ ਲਾਗਤ ਨਾਲ ਇਹ ਪੁਲੀ ਵੱਡੀ ਬਣੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਜਿਹੜੇ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਨੇ, ਉਹ ਵੀ ਕੀਤੇ ਜਾਣਗੇ।
ਤੁਹਾਡੇ ਵੱਲੋਂ ਜਦੋਂ ਬਰਸਾਤ ਦੇ ਵਿੱਚ ਬੰਦ ਪੁਲੀ ਸੀਗੀ, ਉਦੋਂ ਆਪ ਖੜ ਕੇ ਤੁਹਾਡੇ ਬੇਟੇ ਨਾਲ ਸਾਰੀ ਰਾਤ ਖੜੇ ਰਹੇ, ਲੋਕਾਂ ਦੇ ਭਲੇ ਲਈ ਖੜੇ ਰਹੇ ਆ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਲੋਕਾਂ ਦਾ ਸਾਥ ਮਿਲਿਆ, ਕਿਉਂਕਿ ਜਦੋਂ ਜਦੋਂ ਮੁਸ਼ਕਲ ਆਈ ਹੈ, ਲੋਕਾਂ ਨੇ ਸਾਥ ਦਿੱਤਾ, ਪਰਿਵਾਰ ਨੇ ਸਾਥ ਦਿੱਤਾ, ਮੇਰੇ ਦੋਸਤਾਂ ਨੇ, ਮੇਰੇ ਕੌਂਸਲਰਾਂ ਨੇ ਸਾਥ ਦਿੱਤਾ। ਇਹ ਸਾਰੀ ਰੂਟੀਨ ਮੈਟਰ ਅਸੀਂ ਰਲ ਮਿਲ ਕੇ ਕੱਢੀ ਹੈ ਔਰ ਲੋਕਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ। ਸਾਢੇ ਤਿੰਨ ਸਾਲ ਤੋਂ ਲਗਾਤਾਰ ਜਦੋਂ ਜਦੋਂ ਵੀ ਦਿੱਕਤ ਬਰਸਾਤ ਦੀ ਆਈ ਹੈ, ਅਸੀਂ ਹੁਣ ਬਰਸਾਤ ਨੂੰ ਆਪ ਝੇਲਿਆ ਤੇ ਲੋਕਾਂ ਨੂੰ ਆਰਾਮ ਦਿੱਤਾ।
ਕਹਿ ਸਕਦੇ ਕਈ ਲੋਕਾਂ ਨੂੰ ਲੰਬੇ ਰੂਟ ਦੀ ਜਾਂਦੇ ਸੀ, ਤੇਲ ਫੂਕਦੇ ਸੀਗੇ।
ਬਿਲਕੁਲ, ਬਹੁਤ ਵੱਡੀ ਰਾਹਤ ਮਿਲਣੀ ਹੈ। ਇਹ ਜਿਹੜੀ ਦੂਸਰੀ ਰੋਡ ਚੱਲ ਗਈ, ਜਿਹੜੀ ਰੋਡ ਪਹਿਲੇ ਚੱਲੀ, ਉਹਦਾ ਟ੍ਰੈਫਿਕ ਘਟੇਗਾ ਔਰ ਲੋਕਾਂ ਦਾ ਟਾਈਮ ਬਚੇਗਾ ਔਰ ਤੇਲ ਦੀ ਬੜੀ ਵੱਡੀ ਬਚਤ ਹੋਏਗੀ।
ਬਿਲਕੁਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਔਰ ਧੰਨਵਾਦ ਲੁਧਿਆਣਾ ਵਾਸੀਆਂ ਦਾ ਇੱਕ ਵਾਰੀ ਫੇਰ ਤੋਂ ਵੀ ਅੱਜ ਤੁਹਾਡੇ ਆਸ਼ੀਰਵਾਦ ਸਦਕਾ ਇਹ ਮੌਕਾ ਮਿਲ ਰਿਹਾ ਹੈ ਕਿ ਲੁਧਿਆਣੇ ਸ਼ਹਿਰ ਦੇ ਹਰ ਕੂੰਜੇ ਦੇ ਵਿੱਚ, ਹਰ ਹਲਕੇ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਨਵਾਂ ਉਦਘਾਟਨ ਹੁੰਦਾ ਹੈ। ਅੱਜ ਦਾ ਜਿਹੜਾ ਇਹ ਉਦਘਾਟਨ ਹੈ, ਬੜਾ ਮਹੱਤਵਪੂਰਨ ਉਦਘਾਟਨ ਹੈ। ਅੱਜ ਕੁੰਦਨਪੁਰੀ ਪੁਲੀ ਦਾ ਜਿਹੜਾ ਉਦਘਾਟਨ, ਜਿਹਦੀ ਲਾਗਤ ਤਕਰੀਬਨ ਇੱਕ ਕਰੋੜ ਉੱਨੀ ਲੱਖ ਰੁਪਏ ਹੈ ਔਰ ਜਿਸ ਦੇ ਵਿੱਚ ਵਾਰਡ ਨੰਬਰ ਇਕਾਨਵੇਂ ਔਰ ਅਠਾਹਠ ਦੋਵੇਂ ਵਾਰਡ ਨਾਲ ਜੁੜਦੇ ਨੇ, ਉਹਦਾ ਲਾਂਘਾ ਵੀ ਕਹਿ ਸਕਦੇ ਹਾਂ। ਹਲਕਾ ਨਾਰਥ ਦੇ ਵਿੱਚ ਆਪਾਂ ਖੜੇ ਆ ਔਰ ਹਲਕਾ ਵਿਧਾਇਕ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਔਰ ਜਿੰਨੇ ਵੀ ਕੌਂਸਲਰ ਸਾਹਿਬਾਨ ਨੇ ਇੱਥੇ ਦੇ, ਉਹ ਨਾਲ ਸਹਿਯੋਗ ਕਰ ਰਹੇ ਨੇ। ਮੈਂ ਇੱਕ ਗੱਲ ਜ਼ਰੂਰ ਕਹਾਂਗੀ ਕਿ ਇਹ ਉਹ ਦੂਰ ਅੰਦੇਸ਼ੀ ਦੇ ਉਦਘਾਟਨ ਨੇ ਜਿਹੜੇ ਆਮ ਉਦਘਾਟਨਾਂ ਨਾਲੋਂ ਹਟਕੇ ਨੇ। ਅਸੀਂ ਦੇਖਦੇ ਆਏ ਹਾਂ ਕਿੰਨੇ ਸਾਲਾਂ ਤੋਂ ਇਹ ਪੁਲੀ ਹੈ ਜਿਹੜੀ ਐਜ਼ it is ਖੜੀ ਸੀ। ਕਿੰਨੀਆਂ ਸਰਕਾਰਾਂ ਲੰਘ ਗਈਆਂ, ਪਰ ਕਿਸੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਜਦੋਂ ਬਰਸਾਤ ਦੇ ਦਿਨ ਆਉਂਦੇ ਨੇ ਤਾਂ ਉਦੋਂ ਕਿੰਨੀ ਦਿੱਕਤ ਹੁੰਦੀ ਹੈ ਇਸ ਪੁਲੀ ਦੇ ਨੀਵੇਂ ਹੋਣ ਕਰਕੇ। ਕਿਸੇ ਨੇ ਇਹ ਨਹੀਂ ਸੋਚਿਆ ਵੀ ਇਹ ਪੁਲੀ ਬਹੁਤ ਛੋਟੀ ਹੈ ਔਰ ਮਜ਼ਬੂਤ ਨਹੀਂ ਹੈ ਤਾਂ ਪਬਲਿਕ ਕਿਸ ਤਰ੍ਹਾਂ ਇਹਦੇ ਉੱਤੋਂ ਲੰਘੇਗੀ, ਕੋਈ ਨਾ ਕੋਈ ਹਾਦਸਾ ਵੀ ਹੋ ਸਕਦਾ। ਸੋ ਇਹ ਜਿਹੜੇ ਦੂਰ ਅੰਦੇਸ਼ੀ ਵਾਲੇ, ਚਾਹੇ ਪੰਪਿੰਗ ਸਟੇਸ਼ਨਾਂ ਦੀ ਗੱਲ ਕਰ ਲਈਏ, ਚਾਹੇ ਆ ਪੁਲੀਆਂ ਬਣਾਉਣ ਦੀ ਗੱਲ ਕਰ ਲਈਏ, ਚਾਹੇ ਰਿਟੇਨਿੰਗ ਵਾਲ ਦੀ ਗੱਲ ਕਰ ਲਈਏ ਤੇ ਚਾਹੇ ਆਪਾਂ ਆਹ ਦੋਨੋਂ ਸਾਈਡ ਦਰਿਆ ਦੇ ਸੜਕਾਂ ਬਣਾਉਣ ਦੀ ਗੱਲ ਕਰ ਲਈਏ, ਸੋ ਅਜਿਹੇ ਉਪਰਾਲੇ, ਅਜਿਹੇ ਤੋਹਫੇ ਨੇ ਜਿਹੜੇ ਉਹ ਲੁਧਿਆਣਾ ਸ਼ਹਿਰ ਨੂੰ ਮਿਲਦੇ ਰਹਿਣਗੇ। ਸੋ ਹਰ ਹਲਕੇ 'ਚ ਹਰ ਐਮਐਲਏ ਆਪਣੇ ਆਪਣੀ ਯੋਗਦਾਨ ਪਾ ਰਿਹਾ ਹੈ ਔਰ ਖਾਸ ਤੌਰ ਤੇ ਨਾਰਥ ਦੇ ਵਿੱਚ ਮੈਂ ਮਾਣ ਨਾਲ ਕਹਿ ਸਕਦੀ ਹਾਂ ਵੀ ਸਭ ਤੋਂ ਵੱਧ ਉਦਘਾਟਨਾਂ ਇੱਥੇ ਨਾਲ ਹੋ ਕੇ ਮੈਨੂੰ ਕਰਨ ਦਾ ਮੌਕਾ ਮਿਲਦਾ ਹੈ। ਔਰ ਮੈਂ ਪਿਛਲੇ ਦਿਨ ਇਹ ਵੀ ਦੱਸਣਾ ਚਾਹਾਂਗੀ ਵੀ ਜਦੋਂ ਕੋਈ ਪਾਉਂਦੇ ਸੀ ਪੋਸਟ ਤਾਂ ਉਹਦੇ ਤੇ ਨਾ ਕਮੈਂਟ ਆਉਂਦੇ ਸੀਗੇ ਇੱਥੋਂ ਵੀ, ਕੁੰਦਨਪੁਰੀ ਪੁਲ ਕਦੋਂ ਸ਼ੁਰੂ ਕਰੋਗੇ, ਕੁੰਦਨਪੁਰੀ ਪੁਲੀ ਦਾ ਕੰਮ ਜਿਹੜਾ ਚਾਲੂ ਕਰਵਾ ਦਿਓ, ਕਿਉਂਕਿ ਪਿੱਛੇ ਬਰਸਾਤਾਂ ਕਰਕੇ ਰੁਕ ਗਿਆ ਸੀ। ਸੋ ਅੱਜ ਉਹਨਾਂ ਸਾਰਿਆਂ ਨੂੰ, ਜਿੰਨੇ ਵੀ ਇੱਥੇ ਦੇ ਵਸਨੀਕ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਕਿ ਇਹ ਜਿਹੜੀ ਤੁਹਾਡੀ ਵੱਡੀ ਸਮੱਸਿਆ ਸੀ ਉਹਦਾ ਅੱਜ ਇਹ ਹੱਲ ਹੋਣ ਜਾ ਰਿਹਾ। ਔਰ ਮੈਂ ਆਸ ਵੀ ਕਰਦੀ ਹਾਂ ਕਿ ਤੁਸੀਂ ਆਪਣਾ ਆਸ਼ੀਰਵਾਦ ਇਸੇ ਤਰੀਕੇ ਨਾਲ ਬਣਾਏ ਰੱਖੋਗੇ ਤਾਂ ਕਿ ਸਮੁੱਚੀ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਹੈ, ਚਾਹੇ ਅਸੀਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਗੱਲ ਕਰ ਲਈਏ, ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਸਾਡੇ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਜੀ ਔਰ ਐਮਐਲਏ, ਮੰਤਰੀ ਔਰ ਜਿੰਨੇ ਸਾਡੇ ਇੱਥੇ ਐਮਸੀ ਸਾਹਿਬਾਨ ਖੜੇ ਨੇ, ਔਰ ਇਵਨ ਮੈਂ ਵੀ ਇੱਕ ਸੇਵਾਦਾਰ ਹੋਣ ਦੇ ਨਾਤੇ ਇਹੀ ਬੇਨਤੀ ਕਰਾਂਗੀ ਕਿ ਤੁਸੀਂ ਜਿੱਥੇ ਵੀ ਬੈਠੇ ਹੋ ਆਪਣਾ ਆਸ਼ੀਰਵਾਦ ਜ਼ਰੂਰ ਬਣਾਏ ਰੱਖੋ ਤਾਂ ਕਿ ਅਸੀਂ ਤੁਹਾਡੀ ਜਿਹੜੀ ਸੋਚੀ ਹੋਈ ਸੋਚ ਹੈ ਉਹਦੇ ਉੱਤੇ ਖਰੇ ਉਤਰ ਸਕੀਏ ਔਰ ਹਮੇਸ਼ਾ ਆਪ ਜੀ ਦੀ ਸੇਵਾ 'ਚ ਹਾਜ਼ਰ ਰਹੀਏ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮੈਂ ਤੇਜਿੰਦਰ ਕੌਰ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਾ ਦਿਨ ਸਾਡੇ ਵਾਰਡ ਲਈ ਬਹੁਤ ਖਾਸ ਹੈ ਕਿਉਂਕਿ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਬੱਗਾ ਜੀ ਨੇ ਇਹ ਪੁਲੀ ਦਾ ਉਦਘਾਟਨ ਕੀਤਾ ਹੈ, ਜੋ ਕਿ ਪਹਿਲੇ ਬਹੁਤ ਪੁਰਾਣੀ ਵੀ ਹੋ ਚੁੱਕੀ ਸੀ, ਟੁੱਟੀ ਵੀ ਹੋਈ ਸੀ ਔਰ ਇਹ ਮਤਲਬ ਸਾਡੀ ਸੁਰੱਖਿਆ ਪੱਖੋਂ ਵੱਲੋਂ ਇਹ ਸਹੀ ਵੀ ਨਹੀਂ ਸੀ। ਜਦੋਂ ਉਹਨਾਂ ਨੇ ਦੇਖਿਆ ਕਿ ਇਹਦਾ ਪੁਨਰ ਨਿਰਮਾਣ ਹੋਣਾ ਚਾਹੀਦਾ ਹੈ, ਉਹਨਾਂ ਨੇ ਪੂਰੇ ਐਫਰਟਸ ਲਗਾ ਕੇ ਅੱਜ ਨਵੀਂ ਬਣ ਕੇ ਤਿਆਰ ਹੈ। ਸੋ ਅਸੀਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ। ਜਿੱਥੇ ਮੈਂ ਮੁਬਾਰਕਬਾਦ ਦਿੰਦੀ ਹਾਂ, ਮੈਂ ਆਪਣੇ ਐਮਐਲਏ ਜੀ ਦਾ ਬਹੁਤ ਧੰਨਵਾਦ ਵੀ ਕਰਦੀ ਹਾਂ ਕਿ ਜਦੋਂ ਵੀ ਸਾਡੇ ਵਾਰਡ ਵਿੱਚ ਕਿਤੇ ਵੀ ਲੱਗੇ ਕਿ ਇਹ ਪਬਲਿਕਲੀ ਇਹ ਕੰਮ ਹੋਣਾ ਚਾਹੀਦਾ ਹੈ, ਇਹ ਜ਼ਰੂਰੀ ਹੈ ਡਿਵੈਲਪਮੈਂਟ, ਆਪਣੇ ਐਫਰਟਸ ਜ਼ਰੂਰ ਪਾਉਂਦੇ ਔਰ ਉਹ ਕੰਮ ਜ਼ਰੂਰ ਕਰਾਉਂਦੇ ਆ। ਔਰ ਮੈਂ ਕਹੂੰਗੀ ਅੱਜ ਤੋਂ ਪਿਛਲੇ ਤੁਸੀਂ ਤਿੰਨ ਸਾਲ ਪਹਿਲੇ ਚੱਲ ਜਾਓ, ਇਸ ਏਰੀਆ ਦਾ ਹਾਲ ਸਭ ਨੂੰ ਪਤਾ ਕਿੰਨਾ ਬੁਰਾ ਹੁੰਦਾ ਸੀ ਤੇ ਅੱਜ ਇਹ ਏਰੀਆ ਕੰਪਲੀਟਲੀ ਬਦਲ ਚੁੱਕਿਆ, ਚਾਹੇ ਹੁਣ ਪੁਲੀ ਵੀ ਨਵੀਂ ਬਣ ਗਈ ਹੈ, ਸੜਕਾਂ ਵੀ ਬਣੀਆਂ, ਗ੍ਰੀਨ ਬੈਲਟ ਵੀ ਬਣੀ ਹੈ। ਇਹ ਜਿਹੜਾ ਸੀਨ ਹੈ ਬਿਲਕੁਲ ਕੰਪਲੀਟਲੀ ਚੇਂਜ ਹੋ ਚੁੱਕਿਆ ਔਰ ਇਹਦਾ ਸਾਰਾ ਕ੍ਰੈਡਿਟ ਸਾਡੇ ਐਮਐਲਏ ਜੀ ਨੂੰ ਜਾਂਦਾ ਹੈ।
ਕਹਿ ਸਕਦੇ ਹਾਂ ਲੋਕਾਂ ਨੂੰ ਹੁਣ ਸੁੱਖ ਮਿਲੇਗਾ?
ਬਿਲਕੁਲ ਜੀ, ਦੇਖੋ ਇੱਥੇ ਮੇਨ ਸਕੂਲ ਇੱਧਰ ਹੈ, ਮੰਡੀ ਇੱਧਰ ਹੈ, ਹੁਣ ਇੱਧਰ ਇਸ ਪਾਸੇ ਫੈਕਟਰੀਜ਼ ਜ਼ਿਆਦਾ ਹੈ, ਚਾਹੇ ਉਹ ਸੂਟਾਂ ਦੀ ਕਢਾਈ ਵਾਲੇ ਹੋ ਗਏ, ਪੈਂਟਾਂ ਵਾਲਾ ਕੰਮ ਹੋ ਗਿਆ ਜਾਂ ਸਵੈਟਰ ਵਾਲਾ ਕੰਮ, ਸਭ ਨੂੰ ਪਤਾ ਕਿ ਇੱਧਰ ਸਮੋਲ ਸਕੇਲ ਇੰਡਸਟਰੀਜ਼ ਬਹੁਤ ਨੇ ਤੇ ਰੈਸੀਡੈਂਸ ਇੱਧਰ ਹੈ। ਹੁਣ ਜਦੋਂ ਇਹ ਪੁਲੀ ਬੰਦ ਸੀ, ਕਿੰਨਾ ਘੁੰਮ ਕੇ ਜਾਣਾ ਪੈਂਦਾ ਸੀ, ਸਕੂਲ ਬੱਸਾਂ ਨੂੰ ਘੁੰਮ ਕੇ ਜਾਣਾ ਪੈਂਦਾ ਸੀ, ਜਿਨ੍ਹਾਂ ਨੇ ਮੰਡੀ ਜਾਣਾ ਉਹਨਾਂ ਨੂੰ ਘੁੰਮ ਕੇ ਜਾਣਾ ਪੈਂਦਾ ਸੀ ਔਰ ਬਹੁਤ ਬਹੁਤ ਸਭ ਨੂੰ ਬਹੁਤ ਫਾਇਦਾ। ਔਰ ਇਹ ਸਾਡੀ ਵਾਰਡ ਦੀ ਤਰੱਕੀ ਲਈ ਇਹ ਜਿਹੜਾ ਪੁਲ ਬਣਿਆ ਹੈ, ਇਹ ਬਹੁਤ ਮਹੱਤਵਪੂਰਨ ਸੀ, ਇਹ ਬਹੁਤ ਜ਼ਰੂਰੀ ਵੀ ਸੀ।
ਜੀ, ਤਰਨਤਾਰਨ ਦੀ ਜਿੱਤ ਨੂੰ ਕਿੱਦਾਂ ਦੇਖਦੇ?
ਜੀ ਬਿਲਕੁਲ ਜੀ, ਇਹ ਬਹੁਤ ਸਭ ਨੂੰ ਬਹੁਤ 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 ਮੁਬਾਰਕਬਾਦ ਜਿੱਤ ਦਾ, ਕਿਉਂਕਿ ਸਭ ਨੂੰ ਪਤਾ ਹੈ ਕਿ ਝਾੜੂ ਦਾ ਬਟਨ ਜੋ ਹੈ ਅਸੀਂ ਮਤਲਬ ਤਰੱਕੀ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੀ ਪਾਰਟੀ ਦਾ ਮਕਸਦ ਹੀ ਹੈ ਕਿ ਅਸੀਂ ਆਪਣੇ ਸੂਬੇ ਨੂੰ ਅੱਗੇ ਲੈ ਕੇ ਜਾਣਾ ਹੈ ਔਰ ਜੋ ਸੂਬੇ ਨੂੰ ਅੱਗੇ ਲੈ ਕੇ ਜਾਣਾ ਸੀ ਕੀ ਜ਼ਰੂਰੀ ਹੈ? ਸਿੱਖਿਆ, ਸਿਹਤ, ਇਨਫਰਾਸਟ੍ਰਕਚਰ। ਔਰ ਸਾਡੀ ਆਮ ਆਦਮੀ ਪਾਰਟੀ ਇਸੀ ਤੇ ਜ਼ੋਰ ਪਾ ਰਹੀ ਹੈ। ਤੁਸੀਂ ਸਿੱਖਿਆ ਵਾਲੇ ਪਾਸੇ ਦੇਖ ਲਓ, ਸਾਡੀ ਆਮ ਆਦਮੀ ਪਾਰਟੀ ਜ਼ੋਰ ਪਾ ਰਹੀ ਹੈ, ਹੈਲਥ ਵਾਲੇ ਪਾਸੇ, ਇਨਫਰਾਸਟ੍ਰਕਚਰ ਆ ਇਨਫਰਾਸਟ੍ਰਕਚਰ ਦਾ ਐਗਜ਼ਾਮਪਲ ਅੱਜ ਅਸੀਂ ਇੱਥੇ ਉਦਘਾਟਨ ਕੀਤਾ ਹੈ। ਸੋ ਸਾਡੀ ਪਾਰਟੀ ਹਮੇਸ਼ਾ ਲੋਕ ਸੇਵਾ ਵਿੱਚ ਹਾਜ਼ਰ ਹੈ। ਤੋ ਸਭ ਨੂੰ ਕਹੂੰਗੀ ਕਿ ਸਤਾਈ ਵਿੱਚ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਡੀ ਆਮ ਆਦਮੀ ਪਾਰਟੀ ਨੂੰ ਜੇਤੂ ਬਣਾਓ।
ਅੱਜ ਸਾਡੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਨੇ ਤੇ ਸਾਡੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਨੇ ਆਪਣੇ ਕਰ ਕਮਲਾਂ ਨਾਲ ਇਸ ਪੁਲੀ ਦਾ ਉਦਘਾਟਨ ਕੀਤਾ, ਜਿਹੜੀ ਪੁਲੀ ਵਾਰਡ ਨੰਬਰ ਇਕਾਨਵੇਂ ਤੇ ਅਠਾਹਠ ਨੂੰ ਆਪਸ ਚ ਜੋੜਦੀ ਸੀ ਜੋੜਦੀ ਹੈ ਤੇ ਜਿਸ ਦੇ ਕਰਕੇ ਜਦੋਂ ਵੀ ਬਰਸਾਤਾਂ ਦੇ ਵਿੱਚ ਆਉਂਦਾ ਸੀ, ਇਹ ਪੁਲੀ ਨੀਵੀਂ ਸੀਗੀ ਤੇ ਚੜਾਈ ਇਹਦੀ ਘੱਟ ਸੀਗੀ ਤੇ ਜਿਹੜੇ ਵੀ ਇਹਦਾ ਪਾਣੀ ਸੀ ਕਈ ਵਾਰੀ ਉੱਪਰੋਂ ਹੋ ਕੇ ਨਿਕਲ ਜਾਂਦਾ ਸੀ, ਕਦੀ ਮੁੱਠੀ ਫਸ ਜਾਂਦੀ ਸੀ। ਜਿਸ ਦੇ ਨਾਲ ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ, ਜਿਨ੍ਹਾਂ ਨੇ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ 'ਚ ਇਹ ਪੁਲੀ ਦਾ ਕੰਮ ਸ਼ੁਰੂ ਕਰਾਇਆ, ਜਿਹੜੀ ਕਿ ਮਹੀਨੇ ਦੇ ਵਿੱਚ, ਡੇਢ ਮਹੀਨੇ 'ਚ ਬਣ ਕੇ ਤਿਆਰ ਹੋ ਗਈ। ਅੱਜ ਉਹਨਾਂ ਨੇ ਆਪਣੇ ਕਰ ਕਮਲਾਂ ਨਾਲ ਉਦਘਾਟਨ ਕਰਕੇ ਸਾਰੀ ਜਨਤਾ ਨੂੰ ਇਹ ਸੌਂਪ ਦਿੱਤੀ ਹੈ, ਜਿਸ ਦੇ ਨਾਲ ਇਹ ਸਾਡੇ ਦਰਿਆ ਦੇ ਨਾਲ ਨਾਲ ਦੀਆਂ ਦੋਨੋਂ ਸੜਕਾਂ ਦੇ ਰਸ਼ ਘਟੂਗਾ। ਤੇ ਮੈਂ ਆਪਣੇ ਦਿਲੋਂ, ਤਹਿ ਦਿਲੋਂ ਆਪਣੇ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦਾ, ਮੇਅਰ ਸਾਹਿਬ ਦਾ ਤੇ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਹਿ ਸਕਦੇ ਪਈ ਪਹਿਲੇ ਕਈ ਸਰਕਾਰਾਂ ਆਈਆਂ ਗਈਆਂ ਤੇ ਉਹਦੇ ਵਿੱਚ ਇਹ ਪੁਲੀ ਦਾ ਕੋਈ ਕੰਮ ਨਹੀਂ ਕੀਤਾ ਗਿਆ।
ਭਾਈ ਸਾਹਿਬ, ਇਹ ਤਾਂ ਤੁਹਾਨੂੰ ਪਤਾ, ਤੁਸੀਂ ਹਰ ਮੂਰਤ ਤੇ ਆਉਂਦੇ ਹੋ। ਪਹਿਲੀਆਂ ਸਰਕਾਰਾਂ ਨੇ ਤਾਂ ਕੋਈ ਕੰਮ ਕੀਤਾ ਹੀ ਨਹੀਂ ਆ। ਮੇਰੇ ਵਾਰਡ 'ਚ ਵੀ ਤੁਸੀਂ ਕਿੰਨੀ ਵਾਰੀ ਆਏ, ਕਿੰਨੇ ਮੂਰਤ ਹੋ ਰਹੇ ਆ ਤੇ ਸਾਰਾ ਨਾਰਥ ਦੀ ਡਿਵੈਲਪਮੈਂਟ ਐਮਐਲਏ ਸਾਹਿਬ ਕਰਾ ਰਹੇ, ਕਿਉਂਕਿ ਜਿਸ ਐਮਐਲਏ ਨੂੰ ਸ਼ੌਂਕ ਹੋਊਗਾ ਜਾਂ ਕੌਂਸਲਰ ਨੂੰ ਸ਼ੌਂਕ ਹੋਊਗਾ, ਉੱਥੇ ਹੀ ਕੰਮ ਦੀ ਡਿਵੈਲਪਮੈਂਟ ਹੁੰਦੀ ਹੈ। ਬਾਕੀ ਤਾਂ ਪੁਰਾਣੀਆਂ ਸਰਕਾਰਾਂ ਤੱਕ ਸੋ ਸੋ ਕੇ ਆਪਣਾ ਉਹਨਾਂ ਨੇ ਟਾਈਮ ਕੱਢਤਾ।
ਜੀ, ਜੇ ਕੱਲ ਜਿਹੜੀ ਤਰਨਤਾਰਨ ਚ ਜਿੱਤ ਜੋ ਹੋਈ ਆ, ਉਹਦੇ ਬਾਰੇ ਕੀ ਕਹਿਣਾ?
ਕੱਲ ਤੁਸੀਂ ਸਾਡੇ ਦੇਖਿਆ ਜੀ, ਅਸੀਂ ਭੰਗੜੇ ਪਾਏ ਆ, ਲੱਡੂ ਵੰਡੇ ਆ। ਇਹ ਮਤਲਬ ਅਲਾਰਮ ਹੈ ਬਈ ਅਸੀਂ ਆਉਣ ਵਾਲੇ ਟਾਈਮ 'ਚ ਜਿੱਤਣਾ ਹੈ। ਦੋ ਹਜ਼ਾਰ ਸਤਾਈ 'ਚ ਸਾਡੀ ਸਰਕਾਰ ਬਣੇਗੀ, ਸਾਡੇ ਐਮਐਲਏ ਸਾਹਿਬ ਜਿੱਤੂਗੇ, ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ। ਹਰ ਪਬਲਿਕ ਦਾ ਇੰਸ- ਜਿਹੜਾ ਵੀ ਹੈਗਾ ਵੋਟਰ ਸਪੋਰਟਰ ਸਾਰਾ ਆਮ ਆਦਮੀ ਪਾਰਟੀ ਨਾਲ ਖੜਾ ਹੈ ਤੇ ਆਉਣ ਵਾਲੀ ਸਰਕਾਰ 'ਚ ਫਿਰ ਦੁਬਾਰਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੀ ਮੁੱਖ ਮੰਤਰੀ ਬਣਨਗੇ।
ਲਾਸਟ ਵਿੱਚ ਜਨਤਾ ਨੂੰ ਕੀ ਅਪੀਲ ਕਰੋਗੇ?
ਅਪੀਲ ਕਰਦੇ ਆ ਬਸ, ਦੇਖੋ ਜੀ, ਡਿਵੈਲਪਮੈਂਟ ਨੂੰ ਦੇਖ ਕੇ, ਪੰਜਾਬ ਦੀ ਨਾਰਥ ਦੀ ਦੇਖ ਕੇ ਆਮ ਆਦਮੀ ਪਾਰਟੀ ਨੂੰ ਦੋ ਹਜ਼ਾਰ ਸਤਾਈ ਚ ਵੋਟਾਂ ਪਾ ਕੇ ਦੁਬਾਰਾ ਸਾਡੇ ਐਮਐਲਏ ਸਾਹਿਬ ਨੂੰ ਜਿਤਾਓ ਤੇ ਪੰਜਾਬ 'ਚ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ। ਧੰਨਵਾਦ ਜੀ।